ਬਰਜਿੰਦਰਾ ਕਾਲਜ ਸਟੂਡੈਂਟ ਯੂਨੀਅਨ ਵੱਲੋਂ ਫਰੀਦਕੋਟ ਦੇ ਐਮਐਲਏ ਗੁਰਦਿੱਤ ਸਿੰਘ ਸੇਖੋਂ ਦੀ ਕੋਠੀ ਦੇ ਬਾਹਰ ਦਿੱਤਾ ਗਿਆ ਧਰਨਾ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਟੂਡੈਂਟ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਟੂਡੈਂਟ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਿਦਿਆਰਥੀਆਂ ਦੇ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪ੍ਰਦਰਸ਼ਨ ਕੀਤਾ ਜਾ ਰਿਹਾ ਐਮਐਲਏ ਦੀ?
ਅਸੀਂ ਜੀ ਪੰਜਾਬ ਸਟੂਡੈਂਟਸ ਯੂਨੀਅਨ ਦੀ ਅਗਵਾਈ 'ਚ ਬੀਐਸਸੀ ਐਗਰੀਕਲਚਰ, ਜੋ ਬਰਜਿੰਦਰਾ ਕਾਲਜ ਵਿੱਚ ਲੰਮੇ ਸਮੇਂ ਤੋਂ ਚੱਲਦੀ ਸੀ, ਪਿਛਲੀ ਪਿਛਲੇ ਸਾਲ ਇਹਨੂੰ ਦੁਬਾਰਾ ਚਲਾਇਆ ਗਿਆ ਸੀਗਾ ਤੇ ਅੱਜ ਉਹਨੂੰ ਫੇਰ ਜਿਹੜਾ ਸੈਲਫ ਫਾਈਨਾਂਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜੇ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਇਹਨੂੰ ਪੰਜਾਬ ਸਰਕਾਰ ਨਹੀਂ ਚਲਾਉਣਾ ਚਾਹੁੰਦੀ, ਇਹਨੂੰ ਕਾਲਜ ਆਪਦੇ ਪੱਧਰ ਤੇ ਸੈਲਫ ਫਾਈਨਾਂਸ ਤਰੀਕੇ ਨਾਲ ਚਲਾਵੇ। ਇਹਦੇ ਵਿਰੋਧ ਵਿੱਚ ਜਿਹੜਾ ਅੱਜ ਅਸੀਂ ਬੀਐਸਸੀ ਐਗਰੀਕਲਚਰ ਨੂੰ ਸਰਕਾਰੀ ਕਰਾਉਣ ਦੀ ਮੰਗ ਤੇ ਐਮਐਲਏ ਦੇ ਘਰ ਦੇ ਬਾਹਰ ਜਿਹੜਾ ਪ੍ਰਦਰਸ਼ਨ ਕਰ ਰਹੇ ਹਾਂ। ਇਹਦਾ ਇੱਕ ਕਾਰਨ ਇਹ ਹੈ ਕਿ ਬੀਐਸਸੀ ਐਗਰੀਕਲਚਰ ਦੀਆਂ ਜਿਹੜੀ ਜ਼ਰੂਰੀ ਸ਼ਰਤਾਂ ਸਰਕਾਰ ਪੂਰੀਆਂ ਨਹੀਂ ਕਰ ਰਹੀ ਹੈਗੀ। ਨਾ ਤਾਂ ਲੈਬ ਦੀ ਜ਼ਰੂਰਤ, ਜ਼ਮੀਨ ਦੀ ਜ਼ਰੂਰਤ। ਜਿਹੜੀ ਬੀਐਸਸੀ ਐਗਰੀਕਲਚਰ ਨੂੰ ਜਿਹੜਾ ਖੇਤੀਬਾੜੀ ਡਿਪਾਰਟਮੈਂਟ ਦੇ ਅਧੀਨ ਕੀਤਾ ਜਾਣਾ ਚਾਹੀਦਾ ਸੀਗਾ, ਯੂਨੀਵਰਸਿਟੀ ਦੇ ਅਧੀਨ ਕੀਤਾ ਜਾਣਾ ਚਾਹੀਦਾ ਸੀ, ਖੇਤੀਬਾੜੀ ਯੂਨੀਵਰਸਿਟੀ ਦੇ ਅਧੀਨ, ਉਹਨੂੰ ਸਰਕਾਰ ਅ, ਅਧੀਨ ਨਹੀਂ ਕਰ ਰਹੀ ਤੇ ਇਹ ਇਹਨੂੰ ਜਿਹੜੀਆਂ ਜ਼ਰੂਰੀ ਸ਼ਰਤਾਂ ਉਹਨੂੰ ਜਾਣਬੁੱਝ ਕੇ ਪੂਰੀਆਂ ਨਹੀਂ ਕਰ ਰਹੀ। ਨਾ ਇੱਥੇ ਜਿਹੜੇ ਟੀਚਰ ਭਰਤੀ ਕੀਤੇ ਜਾ ਰਹੇ ਜਾ ਰਹੇ ਆ। ਇਹਨਾਂ ਮਾਮਲਿਆਂ ਤੇ ਜਿਹੜਾ ਅਸੀਂ ਅੱਜ ਕੁਝ ਦਿਨ ਪਹਿਲਾਂ ਮੰਗ ਪੱਤਰ ਵੀ ਦੇ ਕੇ ਗਏ ਸੀ, ਪਰ ਸੇਖੋਂ ਸਾਹਿਬ ਜਿਹੜਾ ਗੁੰਡਾਗਰਦੀ ਵਾਲੀ ਭਾਸ਼ਾ ਇੱਥੇ ਵਰਤ ਕੇ ਗਏ ਆ ਕਿ ਉਹ ਇਹ ਕਹਿ ਰਹੇ ਆ ਵੀ ਪੰਜਾ ਜਿਹੜਾ ਕਾਲਜ ਆਪਦੇ ਪੱਧਰ ਤੇ ਚਲਾ ਲੇ ਇਸ ਕੋਰਸ ਨੂੰ, ਕਾਲਜ ਜਿਹੜਾ ਆਪਦੇ ਪੱਧਰ ਤੇ ਸਰਕਾਰ ਜਿਹੜੀ ਉਹ ਟੀਚਰ ਭਰਤੀ ਕਰ ਲੇ ਤੇ ਆਪ ਹੀ ਇਸ ਕੋਰਸ ਨੂੰ ਚਲਾਵੇ। ਇਸ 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 ਲਈ ਅਸੀਂ ਜਿਹੜਾ ਅੱਜ ਪ੍ਰਦਰਸ਼ਨ ਕਰ ਰਹੇ ਹਾਂ। ਜਿਹੜਾ ਪਿਛਲੇ ਸਾਲ ਬੀਐਸਸੀ ਐਗਰੀਕਲਚਰ ਨੂੰ ਚਲਾਇਆ ਗਿਆ ਸੀਗਾ, ਉਹ ਸਿਰਫ ਇਸ ਕਰਕੇ ਚਲਾਇਆ ਗਿਆ ਸੀ ਕਿਉਂਕਿ ਆਮ ਆਦਮੀ ਪਾਰਟੀ, ਜਦੋਂ ਪ- ਪਿਛਲੀ ਸਰਕਾਰ ਨੇ ਇਹ ਕੋਰਸ ਬੰਦ ਕੀਤਾ ਸੀ ਤਾਂ ਆਮ ਆਦਮੀ ਪਾਰਟੀ ਧਰਨਿਆਂ 'ਚ ਵੀ ਬੈਠਦੀ ਰਹੀ। ਇੱਥੋਂ ਦੇ ਜਿਹੜੇ ਐਮਐਲਏ ਆ, ਮੌਜੂਦਾ ਐਮਐਲਏ, ਉਸ ਧਰਨੇ ਵਿੱਚ ਜਿਹੜੇ ਭੁੱਖ ਹੜਤਾਲ ਤੱਕ ਵੀ ਬੈਠਦੇ ਰਹੇ ਆ ਕਿ ਜਦੋਂ ਸਾਡੀ ਸਰਕਾਰ ਆ ਗਈ, ਅਸੀਂ ਇਸ ਕੋਰਸ ਨੂੰ ਚਲਾਵਾਂਗੇ। ਇਹ ਉਹ ਆਪਦੇ ਜਿਹੜੇ ਵਾਅਦੇ ਤੋਂ ਭੱਜੇ ਆ। ਅੱਜ ਉਹਨਾਂ ਨੂੰ ਇਹ ਯਾਦ ਕਰਾਉਣ ਆਏ ਆ ਕਰਾਉਣ ਆਏ ਆ ਅਸੀਂ ਵੀ ਇਹ ਉਹੀ ਕੋਰਸ ਆ ਜਿਹਦੇ ਤੇ ਤੁਸੀਂ ਭੁੱਖ ਹੜਤਾਲ ਕੀਤੀ, ਜਿਹਦੇ ਤੇ ਤੁਸੀਂ ਰਾਜਨੀਤੀ ਕਰਦੇ ਰਹੇ ਜੇ ਇਸ ਕੋਰਸ ਤੇ। ਅੱਜ ਉਸ ਕੋਰਸ ਨੂੰ ਬੰਦ ਕਰ ਰਹੇ ਆ। ਜਦੋਂ ਪਿਛਲੀ ਸਰਕਾਰ ਨੇ ਪ੍ਰੋਫੈਸਰ ਵੀ ਕੱਢਤੇ ਸੀ, ਕੋਰਸ ਵੀ ਬੰਦ ਕਰਤਾ ਸੀਗਾ, ਉਦੋਂ ਇਹ ਧਰਨਿਆਂ 'ਚ ਸ਼ਮੂਲੀਅਤ ਕਰਦੇ ਰਹੇ ਤੇ ਭਾਸ਼ਣ ਕਰਦੇ ਰਹੇ ਕਿ ਸਾ- ਸਾਡੀ ਸਰਕਾਰ ਵੇਲੇ ਇਹੋ ਜਿਹੀ ਸਾਹਮ- ਦਿੱਕਤਾਂ ਦਾ ਸਾਹਮਣਾ ਨਹੀਂ ਕਰਨਾ ਪਊਗਾ। ਤੇ ਜਦੋਂ ਸਰਕਾਰ ਸੱਤਾ ਸ- ਜਿਹੜੀ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਸੱਤਾ ਸਰਕਾਰ ਆਈ, ਤਾਂ ਉਦੋਂ ਲੋਕਾਂ ਦਾ ਪ੍ਰੈਸ਼ਰ ਸੀ ਇਹਨਾਂ ਤੇ ਵੀ ਐਗਰੀਕਲਚਰ ਨੂੰ ਦੁਬਾਰਾ ਚਲਾਓ। ਉਸ ਪ੍ਰੈਸ਼ਰ ਦੇ ਸਦਕਾ ਇਹਨਾਂ ਨੇ ਐਗਰੀਕਲਚਰ ਨੂੰ ਚਲਾਇਆ, ਪਰ ਜ਼ਰੂਰੀ ਸ਼ਰਤਾਂ ਪੂਰੀਆਂ ਨਹੀਂ ਕੀਤੀਆਂ ਤੇ ਸਰਕਾਰ ਨੇ ਆਪਦਾ ਰੰਗ ਦਿਖਾਤਾ, ਉਹ ਨਹੀਂ ਚਲਾਉਣਾ ਚਾਹੁੰਦੀ ਇਸ ਕੋਰਸ ਨੂੰ ਬਾਕੀ ਸਰਕਾਰਾਂ ਦੀ ਤਰ੍ਹਾਂ, ਤੇ ਇਹਨੂੰ ਪ੍ਰਾਈਵੇਟ ਕਰਨ ਦੀ ਜਿਹੜੀ ਉਹ ਅਹ ਜਿਹੜੀ ਉਹ ਸ਼ਰਤ ਜਿਹੜੀ ਉਹ ਲਾ ਦਿੱਤੀ ਹੈ।
ਪ੍ਰਾਈਵੇਟ ਹੋਣ ਨਾਲ ਕਿਹਦਾ ਕੀ ਨੁਕਸਾਨ?
ਇਹਦਾ ਨੁਕਸਾਨ ਇਹ ਹੈ ਜੀ ਕਿ ਸਰਕਾਰੀ ਕਾਲਜ ਦੇ ਵਿੱਚ ਜਿਹੜੇ ਸੈਲਫ ਫਾਈਨਾਂਸ ਕੋਰਸ ਚੱਲਦੇ ਆ, ਉਹਨਾਂ ਨੂੰ ਹੋਰ ਬੜਾਵਾ ਮਿਲੂਗਾ ਤੇ ਜਿਹੜੇ ਸਰਕਾਰੀ ਸੰਸਥਾਵਾਂ ਉਹਨਾਂ ਦਾ ਭੋਗ ਪਊਗਾ, ਕਿਉਂਕਿ ਸੈਲਫ ਫਾਈਨਾਂਸ ਦਾ ਮਤਲਬ ਇਹ ਹੁੰਦਾ ਕਿ ਜੇ ਜਿੰਨੇ ਵੀ ਸੋਰਸ ਆ ਕਾਲਜ ਆਪ ਪੈਦਾ ਕਰੇ। ਜੇ ਟੀਚਰ ਭਰਤੀ ਕਰਨੇ ਆ ਤਾਂ ਟੀਚਰ ਦੀ ਤਨਖਾਹ ਦੇਣੀ ਆ, ਉਹ ਕਾਲਜ ਆਪ ਫੀਸਾਂ ਚੋਂ ਕੱਢੇ। ਜੇ ਕੋਈ ਲੈਬ ਦੀ ਦਿੱਕਤ ਆ ਜਾਂ ਕੋਈ ਬਿਲਡਿੰਗ ਦੀ ਜਾਂ ਕੋਈ ਪੱਖੇ ਦੀ ਜਾਂ ਕੋਈ ਬੈਂਚ ਦੀ ਆ, ਉਹ ਸਾਰਾ ਖਰਚਾ, ਇੱਥੇ ਤੱਕ ਕਿ ਬਿਜਲੀ ਤੱਕ ਦਾ ਖਰਚਾ ਸਾਰਾ ਖਰਚਾ ਜਿਹੜਾ ਉਹ ਕਾਲਜ ਆਪਦੇ ਪੱਧਰ ਤੇ ਕਰੂਗਾ। ਤੇ ਇਹਦਾ ਮਤਲਬ ਇਹ ਆ ਕਿ ਸੋਰਸ ਕਾਲਜ ਕੋਲ ਇੱਕੋ ਹੁੰਦਾ ਫੀਸਾਂ। ਇਹਦਾ ਮਤਲਬ ਆ ਵੀ ਫੀਸਾਂ ਵਧਣਗੀਆਂ, ਫੰਡ ਵਧਣਗੇ ਤੇ ਉਹ ਵੱਡੀ ਗਿਣਤੀ ਵਿੱਚ ਲੱਖਾਂ ਰੁਪਏ ਜੇ ਫੀਸ ਹੋਊਗੀ ਤਾਂ ਹੀ ਇੰਨਾ ਖਰਚਾ ਜਿਹੜਾ ਉਹ ਚਲਾਇਆ ਜਾ ਸਕਦਾ। ਸਰਕਾਰੀ ਜਿਹੜਾ ਕੋਰਸ ਹੋਊਗਾ ਤਾਂ ਸਰਕਾਰ ਨੂੰ ਸਰਕਾਰ ਨੂੰ ਫੰਡ ਵੀ ਦੇਣਾ ਪੈਂਦਾ, ਟੀਚਰਾਂ ਨੂੰ ਤਨਖਾਹ ਵੀ ਦੇਣੀ ਪੈਂਦੀ ਆ। ਇਸ ਗੱਲ ਤੋਂ ਉਹ ਭੱਜ ਰਹੇ ਆ, ਇਸੇ ਕਰਕੇ ਇਹਨੂੰ ਪ੍ਰਾਈਵੇਟ ਕੀਤਾ ਜਾ ਰਿਹਾ।
ਹਰਵੀਰ, ਪਹਿਲਾਂ ਜਦੋਂ ਬੰਦ ਹੋਣ ਦਾ ਨੋਟਿਸ ਆਈ ਸੀਗੀ, ਉਸ ਟਾਈਮ ਦੇ ਵਿੱਚ ਜਿਹੜੇ ਤੁਹਾਡੇ ਪ੍ਰੋਫੈਸਰ ਸੀਗੇ ਉਹਨਾਂ ਨੂੰ ਵੀ ਨੋਟਿਸ ਜਾਰੀ ਕਰ ਦਿੱਤਾ ਗਿਆ ਸੀ। ਇਸ ਤਰ੍ਹਾਂ ਦਾ ਕੀ ਹੋਣਾ ਇਹਨਾਂ?
ਬਿਲਕੁਲ। ਇਸ ਵਾਰ ਇਹ ਹੋਇਆ ਜੀ ਕਿ ਸਾਰਾ ਜ਼ਿੰਮੇਵਾਰੀ ਕਾਲਜ ਸਿਰ ਸਿੱਟ ਦਿੱਤੀ ਹੈ। ਜਿੰਨੇ ਵੀ ਜਿਹੜੇ ਉਹ ਠੇਕੇ ਦੇ ਭਰਤੀ ਸੀਗੇ, ਜਿਨ੍ਹਾਂ ਨੂੰ ਅੱਧੀ ਤਨਖਾਹ ਜਿਹੜੀ ਕਾਲਜ ਦਿੰਦਾ ਸੀਗਾ ਤੇ ਪੀਟੀਏ ਫੰਡ ਰਾਹੀਂ ਤੇ ਅੱਧੀ ਤਨਖਾਹ ਸਰਕਾਰ ਦਿੰਦੀ ਸੀਗੀ, ਉਹ ਸਾਰੇ ਜਿਹੜੇ ਸੈਲਫ ਫਾਈਨਾਂਸ ਦੇ ਅਧੀਨ ਹੋ ਜਾਣਗੇ ਤੇ ਉਹਨਾਂ ਦੀ ਜੌਬ ਨੂੰ ਵੀ ਖਤਰਾ। ਜਿਹੜੇ ਸਰਕਾਰੀ ਤੌਰ ਤੇ ਜਿੱਥੇ ਕੰਮ ਕਰ ਰਹੇ ਆ, ਉਹਨਾਂ ਦੀ ਜੌਬ ਵੀ ਜਾਊਗੀ ਤੇ ਨਾਲ ਦੀ ਨਾਲ ਜਿੰਨੀਆਂ ਵੀ ਹੋਰ ਜਿਹੜੇ ਬੰਦੇ ਇੱਥੇ ਭਰਤੀ ਕੀਤੇ ਜਾਣਗੇ, ਉਹ ਸਾਰੇ ਜਿਹੜੇ ਉਹ ਫੀਸਾਂ ਦੇ ਰੂਪ ਵਿੱਚ ਜਿਹੜੇ ਉਹਨਾਂ ਉਹਨਾਂ 'ਚ ਤਨਖਾਹ ਲੈਣਗੇ। ਇਹਦਾ ਕਾਰਨ ਇਹ ਆ ਕਿ ਸੈਲਫ ਫਾਈਨਾਂਸ ਜਿਹੜੀ ਇੱਕ ਦਿੱਕਤ ਆ ਵੀ ਸੈਲਫ ਫਾਈਨਾਂਸ ਦਾ ਮਤਲਬ ਹੀ ਇਹ ਹੁੰਦਾ ਵੀ ਸਰਕਾਰ ਦੀ ਉਹ 'ਚ ਕੋਈ ਜ਼ਿੰਮੇਵਾਰੀ ਨਹੀਂ।
ਪਿਛਲੇ ਦਿਨੀ ਪ੍ਰਿੰਸੀਪਲ ਨੇ ਕਿਹਾ ਸੀਗਾ ਕਿ ਅਹ, ਕੁਝ ਸਮੇਂ ਦੇ ਲਈ ਹੈ, ਜਦੋਂ ਅਸੀਂ ਸ਼ਰਤਾਂ ਪੂਰੀਆਂ ਕਰ ਲਾਂਗੇ ਤੇ ਸਕੀਮ ਵਾਪਸ ਲੈ ਲਈ ਜਾਊਗੀ। ਕੀ ਲੱਗਦਾ ਹੈ ਅਜਿਹਾ ਹੋਊਗਾ?
ਦੇਖੋ, ਇਹ 'ਚ ਜ਼ਰੂਰਤਾਂ ਜਿਹੜੀਆਂ, ਸ਼ਰਤਾਂ ਜਿਹੜੀਆਂ ਸਰਕਾਰ ਨੇ ਲਾਈਆਂ, ਉਹ ਸ਼ਰਤਾਂ ਤਾਂ ਹੀ ਪੂਰੀਆਂ ਹੋ ਸਕਦੀਆਂ ਵੀ ਜੇ ਸਰਕਾਰ ਉਹਨੂੰ ਪੂਰੀਆਂ ਕਰੂਗੀ। ਇਹ ਸਾਰੀ ਗੱਲ ਸਰਕਾਰ ਤੇ ਖੜੀ ਹੈ, ਕਾਲਜ ਸ਼ਰਤਾਂ ਨਹੀਂ ਪੂਰੀਆਂ ਕਰ ਸਕਦਾ। ਕਾਲਜ ਨੇ ਜਿਹੜੀ ਉਹ ਜਿੰਨੀਆਂ ਲੈਬਾਂ ਚਾਹੀਦੀਆਂ ਸੀ ਉਹਦਾ ਮੈਪ ਬਣਾ ਕੇ ਸਰਕਾਰ ਨੂੰ ਦਿੱਤਾ ਹੋਇਆ, ਪਰ ਸਰਕਾਰ ਨੇ ਜਿਹੜਾ ਬਣਦਾ ਫੰਡ ਉਹ ਜਾਰੀ ਨਹੀਂ ਕੀਤਾ ਹੋਇਆ। ਜਿਹੜਾ ਭਰਤੀਆਂ ਵਾਲੀ ਗੱਲ ਆ, ਉਹ ਵੀ ਸਰਕਾਰ ਤੇ ਖੜੀ ਹੈ। ਜੇ ਸਰਕਾਰ ਪੋਸਟਾਂ ਕੱਢੂਗੀ, ਭਰਤੀ ਪ੍ਰੋਫੈਸਰਾਂ ਦੀ ਹੋਊਗੀ, ਤਾਂ ਹੀ ਇਹ ਕੋਰਸ ਚੱਲਣਾ। ਸਾਰੀ ਜੇ ਜ਼ਮੀਨ ਘੱਟ ਆ ਤਾਂ ਉਹ ਵੀ ਸਰਕਾਰ ਨੇ ਕਰਨੀ ਆ, ਜੇ ਖੇਤੀਬਾੜੀ ਅਧੀਨ ਇਸ ਕੋਰਸ ਨੂੰ ਕਰਨਾ ਤਾਂ ਉਹ ਵੀ ਸਰਕਾਰ ਨੇ ਕਰਨਾ। ਇੱਥੇ ਕਾਲਜ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਸਾਰੀ ਜ਼ਿੰਮੇਵਾਰੀ ਸਰਕਾਰ ਦੀ ਆ। ਸਰਕਾਰ
ਜੇਕਰ ਜਲਦ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਤੁਹਾਡਾ ਅਗਲਾ ਸੰਘਰਸ਼ ਕੀ ਹੈ?
ਅਸੀਂ ਅੱਜ ਇੱਕ ਸੰਕੇਤਕ ਧਰਨਾ ਲਾ ਕੇ ਜਿਹੜਾ ਉਹ ਇੱਥੇ ਮੰਗ ਪੱਤਰ ਟਾਈਪ ਦੇਣ ਆਏ ਆ, ਪਰ ਸਾਡਾ ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਤਿੱਖਾ ਹੋਊਗਾ। ਆਉਣ ਵਾਲੇ ਸਮੇਂ ਵਿੱਚ ਅਸੀਂ ਇਸ ਇਸ ਸੰਘਰਸ਼ ਨੂੰ ਲੰਮਾ ਚਲਾਵਾਂਗੇ ਤੇ ਵੱਡੀ ਗਿਣਤੀ ਵਿਦਿਆਰਥੀਆਂ ਦੀ ਜਿਹੜਾ ਅੰਦੋਲਨ ਕਰੂਗੀ, ਜਿੰਨਾ ਟਾਈਮ ਇਸ ਖੇਤੀਬਾੜੀ ਦੀ ਪੜ੍ਹਾਈ ਨੂੰ ਸਰਕਾਰੀ ਨਹੀਂ ਕੀਤਾ ਜਾਂਦਾ।